ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੁਰਾਣੇ ਵੇਲਿਆਂ ਦੀ ਗੱਲ ਹੈ, ਇੱਕ ਨਗਰ ਤੋਂ ਦੂਰ ਜੰਗਲ ਵਾਲੇ ਪਾਸੇ ਇੱਕ ਮੀਆਂ ਬੀਵੀ ਰਹਿੰਦੇ ਸਨ। ਉਹ ਜੰਗਲ ਵਿੱਚੋਂ ਲੱਕੜਾਂ ਲੈ ਆਉਂਦੇ ਅਤੇ ਉਹਨਾਂ ਲੱਕੜਾਂ ਦੀਆਂ ਭਾਂਤ-ਭਾਂਤ ਦੀਆਂ ਚੀਜ਼ਾਂ ਬਣਾ ਕੇ ਦੂਰ ਸ਼ਹਿਰ ਵਿੱਚ ਵੇਚ ਆਇਆ ਕਰਦੇ ਸਨ। ਉਹਨਾਂ ਨੂੰ ਵਧੀਆ ਮੁਨਾਫਾ ਹੋ ਰਿਹਾ ਸੀ, ਗੁਜ਼ਰ ਬਸਰ ਸੋਹਣਾ ਚੱਲ ਰਿਹਾ ਸੀ। ਉਹ ਜਿਹੜਾ ਇਨਸਾਨ ਸੀ, ਜਿਹਦੇ ਕੋਲੇ ਇਹ ਕਲਾ ਸੀ ਕਿ ਉਹ ਲੱਕੜ ਨੂੰ ਹੱਥ ਲਗਾ ਕੇ ਉਹਦੇ ਵਿੱਚ ਰੂਹ ਫੂਕ ਦਿੰਦਾ ਸੀ, ਉਹਦੇ ਵਿੱਚ ਜਾਨ ਪਾ ਦਿੰਦਾ ਸੀ। ਉਹਦੇ ਕੋਲੇ ਕਲਾ ਸੀ ਪਰਮਾਤਮਾ ਦੀ ਦਿੱਤੀ ਹੋਈ, ਪਰ ਉਸਦਾ ਇੱਕ ਵੱਡਾ ਕਾਰਨ ਇਹ ਵੀ ਸੀ ਕਿ ਉਸ ਦਾ ਕੁਦਰਤ ਦੇ ਨਾਲ ਪਿਆਰ ਬੜਾ ਸੀ। ਉਸ ਨੂੰ ਪਰਮਾਤਮਾ ਦੀਆਂ ਬਣਾਈਆਂ ਹੋਈਆਂ ਸਾਰੀਆਂ ਚੀਜ਼ਾਂ, ਸ਼ੈਆਂ ਬਹੁਤ ਪਿਆਰੀਆਂ ਲੱਗਦੀਆਂ ਸਨ। ਉਹ ਕੁਦਰਤ ਦੇ ਨਾਲ ਬੜਾ ਸਨੇਹ ਕਰਦਾ ਸੀ। ਉਹਦੇ ਕੋਲੇ ਫਾਇਦਾ ਇਹ ਸੀ ਕਿ ਉਹਦੇ ਕੋਲੇ ਥੋੜ੍ਹਾ ਜਿਹਾ ਖੇਤ ਵੀ ਸੀ। ਖੇਤ ਜਮਾਂ ਮੈਦਾਨੀ ਇਲਾਕਾ ਜਿੱਥੇ ਖਤਮ ਹੁੰਦਾ ਸੀ, ਪਹਾੜੀ ਇਲਾਕਾ, ਜੰਗਲੀ ਇਲਾਕਾ ਜਿੱਥੇ ਸ਼ੁਰੂ ਹੁੰਦਾ ਸੀ ਉਸ ਪਾਸੇ ਸੀ, ਤੇ ਉਸਨੇ ਘਰ ਮੈਦਾਨੀ ਇਲਾਕੇ ਵਿੱਚ ਪਾਇਆ ਹੋਇਆ ਸੀ। ਅਗਲੇ ਪਾਸੇ ਇੱਕ ਪਾਣੀ ਦਾ ਝਰਨਾ ਸੀ ਜਾਂ ਕਹਿ ਲਵੋ ਨਹਿਰ ਸੀ। ਉਹ ਨਹਿਰ ਉਹਦੇ ਬਚਾਅ ਦੇ ਵਿੱਚ ਵੱਡਾ ਰੋਲ ਅਦਾ ਕਰਦੀ ਸੀ, ਕਿਉਂਕਿ ਰਾਤ ਵੇਲੇ ਜੰਗਲੀ ਜਾਨਵਰ ਅਕਸਰ ਮੈਦਾਨਾਂ ਵਿੱਚ ਆ ਜਾਂਦੇ ਨੇ, ਪਰ ਨਹਿਰ ਨਹੀਂ ਸੀ ਉਹ ਟੱਪਦੇ। ਇਸ ਕਰਕੇ ਦਿਨ ਵੇਲੇ ਉਹ ਜੰਗਲ ਵਿੱਚ ਜਾਂਦਾ, ਪਹਾੜੀਆਂ 'ਤੇ ਜਾਂਦਾ, ਕੰਮ ਦੀਆਂ ਲੱਕੜਾਂ ਉੱਥੋਂ ਵੱਢ ਕੇ ਲੈ ਆਉਂਦਾ, ਨਹਿਰ ਤੋਂ ਟਪਾ ਕੇ ਆਪਣੇ ਘਰ ਲਿਆ ਕੇ ਉਹਨਾਂ ਦੇ ਉੱਤੇ ਉਹ ਕਾਰੀਗਰੀ ਕਰਦਾ ਸੀ। ਤੇ ਹਰ ਰੋਜ਼ ਇੱਕ ਉਹਦਾ ਪੱਕਾ ਨੇਮ ਸੀ ਕਿ ਉਸਨੇ ਕੁਦਰਤ ਦੇ ਨਾਲ ਪਿਆਰ ਕਰਦੇ ਵੇਲੇ ਜਿੰਨੇ ਵੀ ਪੰਛੀ ਸਨ, ਜਿੰਨੇ ਵੀ ਪਰਿੰਦੇ ਆਉਂਦੇ ਸਨ, ਉਹਨਾਂ ਨੂੰ ਦਾਣਾ ਪਾਉਂਦਾ ਸੀ, ਉਹਨਾਂ ਦੇ ਪਾਣੀ ਦਾ ਖਿਆਲ ਰੱਖਿਆ ਕਰਦਾ ਸੀ। ਆਪਣਾ ਘਰ ਉਹਦਾ ਬੇਸ਼ੱਕ ਮੈਦਾਨੀ ਇਲਾਕੇ ਦੇ ਵਿੱਚ ਸੀ, ਪਰ ਉਸਨੇ ਘਰ ਦੇ ਆਲੇ ਦੁਆਲੇ ਬਹੁਤ ਸਾਰੇ ਰੁੱਖ ਲਾਏ ਹੋਏ ਸਨ, ਇੱਕ ਝਿੜੀ ਬਣਾਈ ਹੋਈ ਸੀ ਤਾਂ ਕਿ ਭਾਂਤ ਭਾਂਤ ਦੇ ਪਰਿੰਦੇ ਇੱਥੇ ਆਉਣ ਅਤੇ ਉਸ ਨੂੰ ਤਰੋ ਤਾਜ਼ਾ ਹਵਾ ਵੀ ਮਿਲਦੀ ਰਹੇ। ਬੇਸ਼ੱਕ ਉਹ ਜੰਗਲ ਦੇ ਕੋਲ ਸੀ, ਪਰ ਉਹ ਹਮੇਸ਼ਾ ਫਰਜ਼ ਮੰਨਦਾ ਹੁੰਦਾ ਸੀ ਕਿ ਮੈਂ ਕੁਦਰਤ ਦੇ ਵਿੱਚ ਆਪਣਾ ਹਿੱਸਾ ਪਾਉਣ ਲਈ ਆਏ ਸਾਲ ਕੁਛ ਨਵੇਂ ਰੁੱਖ, ਕੁਛ ਨਵੇਂ ਦਰਖਤ ਲਾਵਾਂ। ਪਰਮਾਤਮਾ ਦੀ ਉਸ 'ਤੇ ਬਹੁਤ ਕਿਰਪਾ ਸੀ। ਹਰ ਰੋਜ਼ ਜਿਹੜਾ ਉਹ ਸਮਾਨ ਬਣਾਉਂਦਾ, ਉਹ ਚੰਗੇ ਚੋਖੇ ਦਾਮ 'ਤੇ ਵਿਕ ਜਾਇਆ ਕਰਦਾ। ਹਰ ਰੋਜ਼ ਉਹ ਬੁਲੰਦੀਆਂ ਵੱਲ ਨੂੰ ਜਾ ਰਿਹਾ ਸੀ, ਤਰੱਕੀਆਂ ਵੱਲ ਨੂੰ ਜਾ ਰਿਹਾ ਸੀ। ਥੋੜ੍ਹੇ ਸਮੇਂ ਬਾਅਦ ਉਹਦੇ ਘਰ ਇੱਕ ਪੁੱਤਰ ਨੇ ਜਨਮ ਲਿਆ। ਪਹਿਲਾਂ ਉਹ ਦੋ ਜਣੇ ਹੀ ਰਹਿੰਦੇ ਸਨ, ਹੁਣ ਉਹ ਤਿੰਨ ਹੋ ਗਏ ਸਨ। ਉਹਨਾਂ ਨੂੰ ਇੱਕ ਆਸਰਾ ਮਿਲ ਗਿਆ ਸੀ। ਪਹਿਲਾਂ ਸਿਰਫ ਉਹਨਾਂ ਦੀ ਦੌੜ ਸ਼ਹਿਰ ਤੱਕ ਹੁੰਦੀ ਸੀ ਕਿ ਇੱਕ ਦਿਨ ਜਾਣਾ, ਦੂਜੇ ਦਿਨ ਸ਼ਹਿਰੋਂ ਵਾਪਸ ਆ ਜਾਣਾ, ਸਮਾਨ ਵੇਚ ਆਇਆ ਕਰਨਾ, ਸਾਰਾ ਹਫ਼ਤਾ ਸਮਾਨ ਬਣਾਉਂਦੇ ਰਿਹਾ ਕਰਨਾ। ਪਰ ਹੁਣ ਉਹਨਾਂ ਨੂੰ ਇੱਕ ਨਵਾਂ ਆਹਰ ਮਿਲ ਗਿਆ ਸੀ। ਹੌਲੀ ਹੌਲੀ ਬੱਚਾ ਵੱਡਾ ਹੁੰਦਾ ਗਿਆ। ਇੱਕ ਦਿਨ ਉਹ ਜੰਗਲ ਦੇ ਵਿੱਚ ਜਦੋਂ ਲੱਕੜਾਂ ਲੈਣ ਲਈ ਗਿਆ ਹੋਇਆ ਤਾਂ ਉਸ ਨੂੰ ਜੰਗਲ ਦੇ ਵਿੱਚੋਂ ਇੱਕ ਕਬੂਤਰ ਅਤੇ ਇੱਕ ਕਬੂਤਰੀ ਮਿਲੇ। ਉਹ ਜ਼ਖਮੀ ਹਾਲਤ ਦੇ ਵਿੱਚ ਪਏ ਹੋਏ ਸਨ। ਇਸ ਇਨਸਾਨ ਦਾ ਜਿਹੜਾ ਬਾਪ ਸੀ, ਉਸਨੇ ਹਕੀਮ ਦੇ ਨਾਲ ਥੋੜ੍ਹਾ ਸਮਾਂ ਬਤੀਤ ਕੀਤਾ ਸੀ। ਉਸ ਕਾਰਨ ਇਸ ਨੂੰ ਥੋੜ੍ਹਾ ਬਹੁਤ ਉਪਚਾਰ ਕਰਨਾ ਆਉਂਦਾ ਸੀ, ਦਵਾ ਦਾਰੂ ਕਰਨਾ ਆਉਂਦਾ ਸੀ। ਇਹ ਜ਼ਖਮੀ ਕਬੂਤਰਾਂ ਦੇ ਜੋੜੇ ਨੂੰ ਆਪਣੇ ਘਰ ਲੈ ਆਇਆ। ਘਰ ਲਿਆ ਕੇ ਉਸਨੇ ਨਿੰਮ ਦੇ ਬੂਟੇ 'ਤੇ ਉਹਨਾਂ ਨੂੰ ਬਿਠਾ ਦਿੱਤਾ ਤੇ ਉਹਨਾਂ ਦਾ ਦਵਾ ਦਾਰੂ ਕੀਤਾ।
ਹੁਣ ਇਸ ਦੀ ਘਰਵਾਲੀ ਇਸ ਚੀਜ਼ ਤੋਂ ਬੜੀ ਨਿਰਾਸ਼ ਹੋਈ। ਉਸਨੇ ਇਸ ਨੂੰ ਵਾਰ-ਵਾਰ ਕਿਹਾ ਕਿ ਇਹ ਤੂੰ ਬਹੁਤ ਗਲਤ ਕਰ ਰਿਹਾ। ਆਪਾਂ ਨੂੰ ਪਰਮਾਤਮਾ ਨੇ ਹਰ ਇੱਕ ਸ਼ੈ ਨਾਲ, ਹਰ ਇੱਕ ਚੀਜ਼ ਨਾਲ ਨਵਾਜਿਆ ਹੈ। ਘਰ ਵਿੱਚ ਕਿਸੇ ਚੀਜ਼ ਦੀ ਕਮੀ ਨਹੀਂ, ਘਰ ਵੀ ਸੁੰਦਰ ਬਣ ਗਿਆ ਹੈ, ਆਪਣੇ ਕੋਲੇ ਪੈਸਾ ਵੀ ਚੋਖਾ ਹੈ, ਖੇਤ ਵੀ ਆਪਾਂ ਵਧਾ ਲਏ ਨੇ ਤੇ ਆਪਣੇ ਕਾਰੋਬਾਰ ਵਿੱਚ ਵੀ ਤਰੱਕੀਆਂ ਪੈ ਰਹੀਆਂ ਨੇ, ਪਰਮਾਤਮਾ ਨੇ ਸਾਨੂੰ ਔਲਾਦ ਵੀ ਬਖਸ਼ੀ ਹੈ, ਪਰ ਇਹ ਤੂੰ ਗਲਤ ਕੰਮ ਕਰ ਦਿੱਤਾ ਹੈ। ਤੈਨੂੰ ਕਬੂਤਰਾਂ ਨੂੰ ਘਰੇ ਨਹੀਂ ਸੀ ਲਿਆਉਣਾ ਚਾਹੀਦਾ। ਸਾਡੇ ਵੱਡ ਵਡੇਰੇ, ਸਾਡੇ ਬਜ਼ੁਰਗ ਸਾਨੂੰ ਸਿਖਾ ਕੇ ਗਏ ਨੇ ਕਿ ਕਬੂਤਰ ਜਿੱਥੇ ਆਉਂਦੇ ਨੇ ਉਸ ਥਾਂ ਦਾ, ਉਸ ਘਰ ਦਾ ਉਹ ਮਾੜਾ ਮੰਗਦੇ ਨੇ, ਉਹ ਉਜਾੜਾ ਮੰਗਦੇ ਨੇ, ਉੱਥੇ ਨਾਸ ਕਰਦੇ ਨੇ। ਜਿੱਥੇ ਵੀ ਕਬੂਤਰ ਆ ਕੇ ਵਸ ਜਾਣ ਫਿਰ ਉਸ ਘਰ ਕਬੂਤਰ ਹੀ ਬੋਲਦੇ ਨੇ, ਇਨਸਾਨੀ ਜਾਤ ਉੱਥੋਂ ਗਾਇਬ ਹੋ ਜਾਂਦੀ ਹੈ, ਉੱਜੜ ਜਾਂਦੀ ਹੈ। ਉਹ ਲਗਾਤਾਰ ਬੋਲੀ ਜਾ ਰਹੀ ਸੀ, ਇਨਸਾਨ ਸੁਣਦਾ ਗਿਆ। ਫਿਰ ਜਦੋਂ ਉਹ ਬੋਲ ਕੇ ਥੱਕ ਹਾਰ ਕੇ ਚੁੱਪ ਹੋ ਗਈ ਤਾਂ ਫਿਰ ਉਸਨੇ ਬੋਲਣਾ ਸ਼ੁਰੂ ਕਰ ਦਿੱਤਾ ਕਿ ਇਹ ਸਿਰਫ ਇਨਸਾਨਾਂ ਦੀਆਂ ਬਣਾਈਆਂ ਹੋਈਆਂ ਘਾੜਤਾਂ ਨੇ, ਇਹਦੇ ਵਿੱਚ ਤਰਕ ਕੋਈ ਨਹੀਂ, ਦਲੀਲ ਕੋਈ ਨਹੀਂ, ਸਿਰਫ ਗੱਲਾਂ ਨੇ, ਹਵਾਈ ਗੱਲਾਂ। ਪਰਮਾਤਮਾ ਦੀ ਬਣਾਈ ਹੋਈ ਕੁਦਰਤ ਕਿਵੇਂ ਮਾੜੀ ਹੋ ਸਕਦੀ ਹੈ? ਹੋ ਸਕਦਾ ਹੈ ਕਿ ਪੁਰਾਣੇ ਜ਼ਮਾਨਿਆਂ ਦੇ ਵਿੱਚ ਕਿਸੇ ਨੂੰ ਕਬੂਤਰ ਤੰਗ ਪਰੇਸ਼ਾਨ ਕਰਦੇ ਹੋਣ, ਉਹਨਾਂ ਦੀ ਕੀਤੀ ਹੋਈ ਸਫਾਈ ਤੇ ਉਹ ਗੰਦਗੀ ਫੈਲਾਉਂਦੇ ਹੋਣ, ਜਾਂ ਉਹਨਾਂ ਦੀਆਂ ਜਿਹੜੀਆਂ ਉਹ ਆਵਾਜ਼ਾਂ ਕੱਢਦੇ ਸਨ, ਗੁਟਰਗੂ ਕਰਦੇ ਸਨ, ਉਸ ਤੋਂ ਉਹਨਾਂ ਨੂੰ ਖਿਝ ਹੋਵੇ। ਇਸ ਕਰਕੇ ਕਿਸੇ ਨੇ ਇਹ ਗੱਲ ਫੈਲਾ ਦਿੱਤੀ ਤੇ ਫਿਰ ਇਹ ਅਮਲ ਦੇ ਵਿੱਚ ਆ ਗਈ। ਹਰ ਇੱਕ ਇਸ ਨੂੰ ਸੱਚੀ ਮੰਨ ਕੇ ਅੱਗੇ ਤੋਂ ਅੱਗੇ ਦੱਸਣ ਲੱਗਾ। ਇਸ ਤਰੀਕੇ ਨਾਲ ਇਹ ਗੱਲ ਫੈਲ ਗਈ, ਪਰ ਸੱਚਾਈ ਇਹਦੇ ਵਿੱਚ ਕੋਈ ਨਹੀਂ ਹੈ। ਉਸਨੇ ਆਪਣੀ ਘਰਵਾਲੀ ਨੂੰ ਹਰ ਸੰਭਵ ਕੋਸ਼ਿਸ਼ ਦੇ ਨਾਲ ਸਮਝਾਉਣ ਦਾ ਯਤਨ ਕੀਤਾ, ਪਰ ਸਮਝਦਾ ਉਹੀ ਹੈ ਜਿਸਨੇ ਸਮਝਣ ਦਾ ਮਨ ਬਣਾਇਆ ਹੋਵੇ, ਜਿਹੜਾ ਆਪਣੇ ਮਨ ਨੂੰ ਇੱਕ ਥਾਂ ਤੇ ਸਥਿਰ ਕਰ ਚੁੱਕਾ ਹੋਵੇ, ਪੱਕਾ ਕਰ ਚੁੱਕਾ ਹੋਵੇ, ਇੱਕ ਗੱਲ ਮਨ ਵਿੱਚ ਧਾਰ ਲਈ ਹੋਵੇ, ਉਹ ਫਿਰ ਸਮਝਦਾ ਨਹੀਂ। ਉਹਦੇ ਮਨ ਵਿੱਚ ਇੱਕ ਚੀਜ਼ ਪੱਕੇ ਤੌਰ ਤੇ ਤਿਆਰ ਹੋ ਚੁੱਕੀ ਹੁੰਦੀ ਹੈ। ਉਸਨੇ ਬਹੁਤ ਵਾਰ ਉਸ ਨੂੰ ਸਮਝਾਇਆ ਕਰਨਾ ਕਿ ਤੂੰ ਵੀ ਦਾਣਾ ਪਾਣੀ ਪਾਇਆ ਕਰ ਕਬੂਤਰਾਂ ਨੂੰ, ਬਾਕੀਆਂ ਪੰਛੀਆਂ ਨੂੰ ਪਾਉਣੀ ਹੈ, ਤੂੰ ਵੀ ਕੁਦਰਤ ਨਾਲ ਪਿਆਰ ਕਰਿਆ ਕਰ, ਇਹ ਵੀ ਕੁਦਰਤ ਦਾ ਅੰਗ ਨੇ। ਪਰ ਉਹਦੇ ਮਨ ਵਿੱਚ ਉਹਨਾਂ ਕਬੂਤਰਾਂ ਪ੍ਰਤੀ ਜਿਵੇਂ ਘਿਰਣਾ ਭਰ ਗਈ ਸੀ, ਈਰਖਾ ਭਰ ਗਈ ਸੀ। ਇੱਕ ਵਾਰ ਸ਼ਹਿਰ ਦੇ ਰਾਜੇ ਨੇ ਇਸ ਕਾਰੀਗਰ ਨੂੰ ਮਹਿਲ ਦਾ ਕੰਮ ਕਰਨ ਲਈ ਬੁਲਾਇਆ ਹੋਇਆ ਸੀ। ਹੁਣ ਇਸ ਦੀ ਸਰਕਾਰੀ ਦਰਬਾਰੇ ਖਾਸੀ ਪਹੁੰਚ ਸੀ। ਹੁਣ ਉਹ ਆਪਣੀ ਘਰਵਾਲੀ ਨੂੰ ਕਹਿ ਕੇ ਗਿਆ ਕਿ ਦੇਖ, ਉੱਥੇ ਪਤਾ ਨਹੀਂ ਦਸ ਦਿਨ ਲੱਗਣੇ ਆ, ਹਫ਼ਤੇ ਲੱਗਣੇ ਆ ਕਿ ਮਹੀਨੇ ਲੱਗਣੇ ਆ, ਇਸ ਕਰਕੇ ਮੇਰੇ ਪਿੱਛੋਂ ਸਾਰੇ ਜਿੰਨੇ ਵੀ ਪਰਿੰਦੇ ਇੱਥੇ ਆਉਂਦੇ ਨੇ ਇਹਨਾਂ ਦਾ ਖਿਆਲ ਤੂੰ ਰੱਖਣਾ ਹੈ। ਪੰਛੀਆਂ ਨੇ ਦਾਣਾ ਆਪੇ ਚੁਗ ਲੈਣਾ ਹੈ, ਕਬੂਤਰਾਂ ਨੇ ਵੀ ਆਪੇ ਚੁਗ ਲੈਣਾ, ਪਾਣੀ ਵੀ ਆਪੇ ਪੀ ਲੈਣਗੇ, ਬਸ ਖਿਆਲ ਰੱਖੀਂ ਕਿ ਆਪਣਾ ਬੱਚਾ ਕਿਸੇ ਨਾ ਕਿਸੇ ਤਰੀਕੇ ਵੀ ਇਹਨਾਂ ਦੇ ਆਲ੍ਹਣੇ ਤੱਕ ਪਹੁੰਚ ਨਾ ਕਰੇ, ਆਲ੍ਹਣੇ ਦੇ ਵਿੱਚ ਆਂਡੇ ਨੇ, ਉਹਨਾਂ ਦਾ ਨੁਕਸਾਨ ਨਾ ਕਰ ਦੇਵੇ। ਪਰ ਉਸਨੇ ਉਸਦੀ ਗੱਲ ਨਹੀਂ ਮੰਨੀ। ਉਸਨੇ ਕਹਿਣਾ ਕਿ ਕੋਈ ਗੱਲ ਨਹੀਂ ਪੁੱਤਰ, ਜਿਵੇਂ ਤੇਰਾ ਦਿਲ ਕਰਦਾ ਹੈ ਖੇਡ। ਇੱਕ ਦਿਨ ਉਹ ਬੱਚਾ ਖੇਡਦਾ ਖੇਡਦਾ ਕਬੂਤਰਾਂ ਦੇ ਆਲ੍ਹਣੇ ਤੱਕ ਜਾ ਪਹੁੰਚਾ ਤੇ ਉਸ ਦਾ ਹੱਥ ਵੱਜ ਕੇ ਇੱਕ ਆਂਡਾ ਥੱਲੇ ਡਿੱਗ ਪਿਆ। ਉੱਚੀ ਉੱਚੀ ਰੋਣ ਲੱਗਿਆ। ਉਸ ਦੀ ਮਾਂ ਨੇ ਜਦੋਂ ਦੇਖਿਆ ਕਿ ਮੇਰਾ ਬੱਚਾ ਬੁਰੀ ਤਰ੍ਹਾਂ ਡਰ ਗਿਆ ਹੈ, ਉਸਨੇ ਪੌੜੀ ਦਾ ਸਹਾਰਾ ਲਿਆ ਤੇ ਭੱਜ ਕੇ ਆਪਣੇ ਬੱਚੇ ਦੇ ਕੋਲ ਗਈ ਅਤੇ ਇੰਨੀ ਗੁੱਸੇ ਦੇ ਵਿੱਚ ਆ ਗਈ ਕਿ ਮੇਰੇ ਘਰ ਵਾਲੇ ਨੇ ਇੱਕ ਹੀ ਪਖੰਡ ਫੜਿਆ ਹੋਇਆ ਹੈ। ਇੱਕ ਆਂਡਾ ਉੱਥੇ ਹੋਰ ਪਿਆ ਹੋਇਆ ਸੀ, ਉਸਨੇ ਖੁਦ ਹੱਥ ਨਾਲ ਫੜ ਕੇ ਉਹ ਥੱਲੇ ਸੁੱਟ ਦਿੱਤਾ। ਬੱਚੇ ਨੂੰ ਵਰਾਉਣ ਦੀ ਕੋਸ਼ਿਸ਼ ਕੀਤੀ, ਗਲ ਨਾਲ ਲਾ ਕੇ ਲੈ ਗਈ। ਕਬੂਤਰ ਕਬੂਤਰੀ ਉਦੋਂ ਉਸ ਵੇਲੇ ਉੱਥੇ ਮੌਜੂਦ ਨਹੀਂ ਸਨ, ਉਹ ਕਿਤੇ ਚੋਗਾ ਚੁਗਣ ਗਏ ਸਨ। ਸ਼ਾਮ ਵੇਲੇ ਜਦੋਂ ਉਹ ਆਏ ਤੇ ਉਹਨਾਂ ਨੇ ਦੇਖਿਆ ਜੋ ਮੰਜ਼ਰ, ਉਹਨਾਂ ਦੇ ਹੋਸ਼ ਉੱਡ ਗਏ। ਉਹ ਬਹੁਤ ਜ਼ਿਆਦਾ ਦੁਖੀ ਹੋਏ, ਗਮਗੀਨ ਹੋ ਗਏ। ਉਹਨਾਂ ਨੇ ਗਮ ਵਿੱਚ ਆ ਕੇ ਪਰਮਾਤਮਾ ਦੇ ਅੱਗੇ ਇਹ ਦੁਆ ਕੀਤੀ ਕਿ ਪਰਮਾਤਮਾ, ਜਾਂ ਤਾਂ ਸਾਨੂੰ ਤੂੰ ਇੰਨੀ ਕੁ ਤਾਕਤ ਬਖਸ਼ਦਾ ਕਿ ਅਸੀਂ ਇਨਸਾਨ ਤੋਂ ਬਚ ਕੇ ਰਹਿੰਦੇ, ਇਨਸਾਨ ਦੇ ਉੱਤੇ ਕਾਬਜ਼ ਹੋ ਸਕਦੇ, ਅਸੀਂ ਨੁਕਸਾਨ ਨਹੀਂ ਸੀ ਕਰਨਾ, ਪਰ ਘੱਟੋ ਘੱਟ ਇਨਸਾਨ ਸਾਡਾ ਨੁਕਸਾਨ ਨਾ ਕਰਦਾ, ਜਾਂ ਫਿਰ ਪਰਮਾਤਮਾ ਕੋਈ ਐਸਾ ਸਬਕ ਸਿਖਾ ਕਿ ਇਹ ਹੁਣ ਅੱਗੇ ਤੋਂ ਕੋਈ ਗਲਤੀ ਨਾ ਕਰੇ ਜਿਸ ਨੇ ਵੀ ਸਾਡੇ ਬੱਚਿਆਂ ਦੇ ਨਾਲ ਇਹ ਖਿਲਵਾੜ ਕੀਤਾ ਹੈ। ਉਹ ਸ਼ਾਮ ਬੀਤੀ, ਰਾਤ ਹੋ ਗਈ। ਅਗਲੀ ਸਵੇਰ ਉਹ ਔਰਤ ਤਾਂ ਉੱਠ ਪਈ, ਪਰ ਉਹਦਾ ਬੱਚਾ ਉੱਠੇ ਨਾ। ਸਾਹ ਉਹਦੇ ਚੱਲ ਰਹੇ ਸਨ, ਪਰ ਉਹ ਬੇਹੋਸ਼ ਪਿਆ ਸੀ, ਬੇਸੁੱਧ ਪਿਆ ਸੀ। ਹੁਣ ਔਰਤ ਨੂੰ ਜਦੋਂ ਪਤਾ ਲੱਗਾ ਕਿ ਮੇਰਾ ਬੱਚਾ ਉੱਠ ਨਹੀਂ ਰਿਹਾ, ਇਹ ਨੀਂਦ ਵਿੱਚ ਨਹੀਂ ਹੈ, ਇਸ ਨੂੰ ਕੁਝ ਹੋਰ ਵਾਪਰ ਗਿਆ ਹੈ, ਉਸ ਨੂੰ ਹੱਥਾਂ ਪੈਰਾਂ ਦੀ ਪੈ ਗਈ। ਉਹ ਸੋਚਣ ਲੱਗੀ ਕਿ ਪਿੰਡ ਵੀ ਦੂਰ ਹੈ, ਪਰ ਜੇ ਮੈਂ ਪਿੰਡ ਔਖੀ ਸੌਖੀ ਬੱਚੇ ਨੂੰ ਲੈ ਵੀ ਗਈ, ਪਿੰਡ ਵਿੱਚ ਕੋਈ ਇਲਾਜ ਨਹੀਂ ਹੋਣਾ। ਇਲਾਜ ਲਈ ਤਾਂ ਮੈਨੂੰ ਇਸ ਨੂੰ ਸ਼ਹਿਰ ਲੈ ਕੇ ਜਾਣਾ ਪਵੇਗਾ ਤੇ ਮੇਰੇ ਕੋਲ ਕੋਈ ਸਾਧਨ ਨਹੀਂ। ਉਹ ਦੁਪਹਿਰ ਤੱਕ ਰੋਂਦੀ ਕੁਰਲਾਉਂਦੀ ਰਹੀ, ਚੀਕਦੀ ਰਹੀ ਕਿ ਕਿਸੇ ਨਾ ਕਿਸੇ ਤਰੀਕੇ ਕੋਈ ਸਬੱਬ ਬਣੇ ਤੇ ਮੇਰਾ ਬੱਚਾ ਠੀਕ ਹੋ ਜਾਵੇ ਜਾਂ ਇਸ ਨੂੰ ਇੱਥੋਂ ਲਿਜਾਇਆ ਜਾਵੇ। ਤੇ ਉਦੋਂ ਉਸ ਦਾ ਘਰ ਵਾਲਾ ਵੀ ਵਾਪਸ ਪਰਤ ਆਇਆ। ਉਹ ਲੰਮੇ ਸਮੇਂ ਲਈ ਗਿਆ ਸੀ, ਪਰ ਬਹੁਤ ਜਲਦੀ ਕੰਮ ਉਸ ਦਾ ਨਿਪਟ ਗਿਆ। ਘਰ ਆ ਕੇ ਜਦੋਂ ਉਸਨੇ ਦੇਖਿਆ ਕਿ ਮੇਰੀ ਘਰਵਾਲੀ ਰੋ ਰਹੀ ਹੈ ਤੇ ਉਸਨੂੰ ਕੁਛ ਸਮਝ ਨਾ ਆਇਆ। ਉਸਨੇ ਆਪਣੀ ਘਰਵਾਲੀ ਤੋਂ ਪੁੱਛਿਆ, ਪਤਨੀ ਤੋਂ ਪੁੱਛਿਆ ਕਿ ਕੀ ਵਾਪਰਿਆ ਹੈ। ਉਸਨੇ ਸਾਰੀ ਗੱਲ ਦੱਸ ਦਿੱਤੀ ਕਿ ਆਹ ਗਲਤੀ ਆਪਣੇ ਬੱਚੇ ਤੋਂ ਹੋਈ ਸੀ ਤੇ ਆਹ ਗਲਤੀ ਮੈਂ ਕਰ ਬੈਠੀ ਹਾਂ। ਉਸਨੇ ਮੱਥੇ ਤੇ ਹੱਥ ਮਾਰਿਆ, ਅੰਤਾਂ ਦਾ ਦੁਖੀ ਹੋਇਆ। ਉਸਨੇ ਕਿਹਾ ਕਿ ਦੇਖ, ਜਿਹੜੇ ਪਰਿੰਦੇ ਹੁੰਦੇ ਨੇ, ਪੰਛੀ ਹੁੰਦੇ ਨੇ, ਜੇ ਇਹਨਾਂ ਦੀਆਂ ਦੁਆਵਾਂ ਵਿੱਚ ਅਸਰ ਹੁੰਦਾ ਹੈ ਨਾ, ਤਾਂ ਇਹਨਾਂ ਦੀਆਂ ਬਦਦੁਆਵਾਂ ਦੇ ਵਿੱਚ ਵੀ ਅਸਰ ਹੁੰਦਾ ਹੈ। ਆਪਣੇ ਬੱਚੇ ਨੂੰ ਇਹਨਾਂ ਦੀ ਬਦਦੁਆ ਲੱਗੀ ਹੈ। ਹੁਣ ਚੁੱਪਚਾਪ ਦੁਬਾਰਾ ਪਰਿੰਦਿਆਂ ਦੇ ਕੋਲ ਜਾ, ਉਹਨਾਂ ਨੂੰ ਜਾ ਕੇ ਆਪਦੀ ਭਾਸ਼ਾ ਦੇ ਵਿੱਚ ਕਹਿ ਦੇ ਕਿ ਗਲਤੀ ਹੋਈ ਹੈ, ਮੁਆਫ ਕਰ ਦਿਓ, ਮੈਨੂੰ ਪਤਾ ਲੱਗ ਗਿਆ ਤੁਸੀਂ ਕੁਦਰਤ ਦਾ ਹਿੱਸਾ ਹੋ ਤੇ ਮੇਰੇ ਬੱਚੇ ਨੂੰ ਉਸੇ ਤਰ੍ਹਾਂ ਠੀਕ ਠਾਕ ਕਰ ਦਿਓ। ਬੱਚੇ ਦਾ ਕਸੂਰ ਕੋਈ ਨਹੀਂ, ਸਾਰਾ ਕਸੂਰ ਮੇਰਾ ਹੈ। ਉਹ ਗਈ, ਉਸਨੇ ਉਸੇ ਤਰ੍ਹਾਂ ਜਾ ਕੇ ਉਸ ਜੋੜੇ ਦੇ ਅੱਗੇ ਬੇਨਤੀ ਕੀਤੀ ਤੇ ਨਾਲ ਹੀ ਕਿਹਾ, ਮੇਰੇ ਬੱਚੇ ਦਾ ਕੋਈ ਕਸੂਰ ਨਹੀਂ, ਕਸੂਰ ਮੇਰਾ ਹੈ, ਮੈਂ ਸਜ਼ਾ ਦੀ ਹੱਕਦਾਰ ਹਾਂ। ਮੈਂ ਸਮਝ ਗਈ ਹਾਂ ਕਿ ਪਰਮਾਤਮਾ ਦੀ ਬਣਾਈ ਹੋਈ ਇਸ ਧਰਤੀ ਦੇ ਉੱਤੇ ਜਿੰਨਾ ਹੱਕ ਇਨਸਾਨ ਦਾ ਹੈ, ਉਨਾ ਹੀ ਪਰਿੰਦਿਆਂ ਦਾ ਹੈ। ਕੋਈ ਵੀ ਪਰਿੰਦਾ ਚੰਗਾ ਮਾੜਾ ਨਹੀਂ। ਉਸਨੇ ਝੋਲੀ ਚੁੱਕ ਕੇ ਉਹਨਾਂ ਦੇ ਅੱਗੇ ਦੁਆ ਕੀਤੀ, ਉਹਨਾਂ ਦੇ ਅੱਗੇ ਬੇਨਤੀ ਕੀਤੀ। ਅਚਾਨਕ ਉੱਧਰੋਂ ਇੱਕ ਸਾਧੂ ਬਾਬਾ ਲੰਘ ਰਿਹਾ ਸੀ। ਉਹਨਾਂ ਨੇ ਉਹਨਾਂ ਦੇ ਘਰੇ ਆ ਕੇ ਆਵਾਜ਼ ਲਗਾਈ ਕਿ ਭਾਈ, ਕੁਛ ਖਾਣ ਨੂੰ ਹੈ ਤਾਂ ਦਿਓ। ਸਾਧੂ ਬਾਬੇ ਨੂੰ ਉਸ ਇਨਸਾਨ ਨੇ ਕਿਹਾ ਕਿ ਬਾਬਾ ਜੀ, ਅੰਦਰ ਲੰਘ ਆਓ, ਅਸੀਂ ਬੜੀ ਵੱਡੀ ਬਿਪਤਾ ਦੇ ਵਿੱਚ ਹਾਂ। ਬਾਬਾ ਕਹਿੰਦਾ ਕਿ ਦੱਸੋ ਕੀ ਗੱਲ ਹੈ। ਉਹਨਾਂ ਨੇ ਸਾਰੀ ਜਿਹੜੀ ਆਪਣੀ ਬੀਤ ਰਹੀ ਸੀ ਦੁੱਖ ਦੀ ਘੜੀ ਬਾਬੇ ਨਾਲ ਸਾਂਝੀ ਕੀਤੀ। ਬਾਬਾ ਕਹਿੰਦਾ ਕੋਈ ਗੱਲ ਨਹੀਂ, ਮੈਂ ਦਵਾਈ ਦਾਰੂ ਵੀ ਜਾਣਦਾ ਹਾਂ। ਬਾਬੇ ਨੇ ਆਪਣੇ ਥੈਲੇ ਦੇ ਵਿੱਚੋਂ ਕੁਛ ਕੱਢ ਕੇ ਬੱਚੇ ਦੀ ਮੂੰਹ ਖੋਲ੍ਹ ਕੇ ਉਹਦੀ ਜ਼ੁਬਾਨ ਦੇ ਉੱਤੇ ਕੁਛ ਬੂੰਦਾਂ ਪਾਈਆਂ ਤੇ ਬੱਚਾ ਬਿਲਕੁਲ ਠੀਕ ਠਾਕ ਉੱਠ ਕੇ ਖਲੋ ਗਿਆ। ਸੋ ਇਸ ਕਹਾਣੀ ਦੇ ਵਿੱਚੋਂ ਵੱਡੀ ਸਿੱਖਿਆ ਜੋ ਮਿਲਦੀ ਹੈ ਉਹ ਇਹੀ ਹੈ ਕਿ ਧਰਤੀ ਸਾਡੀ ਇਕੱਲਿਆਂ ਦੀ ਨਹੀਂ, ਅਸੀਂ ਕਿਸੇ ਦੇ ਨਾਲ ਅਨਿਆਏ ਨਹੀਂ ਕਰ ਸਕਦੇ। ਜਿੰਨੀ ਸਾਡੀ ਹੈ ਉਨੀ ਪਸ਼ੂਆਂ ਦੀ ਹੈ, ਉਨੀ ਪੰਛੀਆਂ ਦੀ ਹੈ, ਉਨੀ ਬਨਸਪਤੀ ਦੀ ਹੈ। ਕੋਈ ਵੀ ਜਾਨਵਰ, ਕੋਈ ਵੀ ਜਨੌਰ, ਕੋਈ ਵੀ ਪੰਛੀ ਪਰਿੰਦਾ ਚੰਗਾ ਮਾੜਾ ਨਹੀਂ ਹੁੰਦਾ। ਚੰਗਾ ਮਾੜਾ ਹੁੰਦਾ ਹੈ ਤੇ ਇਨਸਾਨ ਦੇ ਸੋਚਣ ਦਾ ਢੰਗ ਤਰੀਕਾ।